ਇੱਕ ਪਿੰਡ 'ਚ ਇੱਕ ਬਹੁਤ ਹੀ ਇਮਾਨਦਾਰ ਤੇ ਮਿਹਨਤੀ ਆਦਮੀ ਰਹਿੰਦਾ ਸੀ। ਉਸਨੇ ਬਹੁਤ ਹੀ ਜ਼ਿਆਦਾ ਮਿਹਨਤ ਕਰਕੇ ਇੱਕ ਘਰ ਖਰੀਦਿਆ। ਉਹ ਘਰ ਉਸਨੇ ਇਸ ਲਈ ਲਿਆ ਸੀ ਕਿਉਂਕਿ ਉਸਦੇ ਬਗੀਚੇ 'ਚ ਬਹੁਤ ਸਾਰੇ ਅੰਬ ਦੇ ਰੁੱਖ ਸਨ। ਉਸ ਦੀ ਘਰਵਾਲੀ ਨੂੰ ਅੰਬ ਬਹੁਤ ਪਸੰਦ ਸੀ। ਜਦੋਂ ਉਸਨੇ ਆਪਣੇ ਘਰ ਦਾ ਉਦਘਾਟਨ ਕੀਤਾ ਤਾਂ ਉਸਨੇ ਆਪਣੇ ਸਾਰੇ ਦੋਸਤ ਤੇ ਸਾਕ ਸੰਬੰਧੀਆਂ ਨੂੰ ਬੁਲਾਇਆ। ਉਸਦੇ ਰਿਸ਼ਤੇਦਾਰਾਂ ਨੇ ਸਲਾਹ ਦਿੱਤੀ ਕਿ ਤੂੰ ਇਹ ਘਰ ਬਣਿਆ ਬਣਾਇਆ ਲਿਆ ਏ, ਘਰ 'ਚ ਸੁੱਖ ਸ਼ਾਂਤੀ ਬਣੀ ਰਹੇ, ਇਸ ਲਈ ਕਿਸੇ ਵਾਸਤੂ ਮਾਹਰ ਜਾਂ ਪੰਡਤ ਨੂੰ ਬੁਲਾ ਕੇ ਇਸ ਦਾ ਵਾਸਤੂ ਦੋਸ਼ ਜ਼ਰੂਰ ਚੈੱਕ ਕਰਾ ਲਵੀਂ। ਉਸਨੇ ਉਹਨਾਂ ਦੀ ਗੱਲ ਮੰਨ ਲਈ ਤੇ ਇੱਕ ਵਾਸਤੂ ਮਾਹਰ ਨਾਲ ਗੱਲ ਕੀਤੀ ਤੇ ਉਸ ਨੂੰ ਲੈਣ ਗਿਆ। ਜਦੋਂ ਉਸ ਨੂੰ ਆਪਣੀ ਗੱਡੀ 'ਚ ਬਿਠਾ ਕੇ ਲਿਆ ਰਿਹਾ ਸੀ ਤਾਂ ਉਹ ਆਪਣੀ ਗੱਡੀ ਨੂੰ ਹੌਲੀ ਕਰ ਲੈਂਦਾ ਜਦੋਂ ਕੋਈ ਹੋਰ ਗੱਡੀ ਵਾਲਾ ਉਸ ਦੀ ਗੱਡੀ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦਾ। ਪੰਡਤ ਨੇ ਉਸ ਨੂੰ ਐਦਾਂ ਕਰਦੇ ਹੋਏ ਦੇਖ ਕੇ ਪੁੱਛਿਆ ਕਿ ਤੂੰ ਆਪਣੀ ਗੱਡੀ ਹੌਲੀ ਕਿਉਂ ਕਰ ਲੈਨਾ ਏ, ਦੂਜਿਆਂ ਦੀ ਗੱਡੀ ਨੂੰ ਅੱਗੇ ਕਿਉਂ ਜਾਣ ਦੇ ਰਿਹਾ ਏ? ਇਸ ਤੇ ਉਸ ਆਦਮੀ ਨੇ ਜਵਾਬ ਦਿੱਤਾ ਕਿ ਹੋ ਸਕਦਾ ਹੈ ਉਹਨਾਂ ਨੂੰ ਜ਼ਿਆਦਾ ਜਲਦੀ ਹੋਵੇ, ਉਹ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਸੁਣ ਕੇ ਪੰਡਤ ਥੋੜ੍ਹਾ ਮੁਸਕਰਾ ਕੇ ਚੁੱਪ ਕਰ ਗਿਆ। ਜਦੋਂ ਉਹ ਅੱਗੇ ਗਏ ਤਾਂ ਇੱਕ ਬੱਚਾ ਭੱਜਦਾ ਹੋਇਆ ਗੱਡੀ ਦੇ ਸਾਹਮਣੇ ਦੀ ਲੰਘਿਆ। ਉਸ ਆਦਮੀ ਨੇ ਇੱਕਦਮ ਬ੍ਰੇਕ ਲਾਈ ਤੇ ਗੱਡੀ ਨੂੰ ਉੱਥੇ ਹੀ ਰੋਕ ਦਿੱਤਾ ਤੇ ਕਹਿਣ ਲੱਗਿਆ ਕਿ ਹੋ ਸਕਦਾ ਹੈ ਕੋਈ ਹੋਰ ਬੱਚਾ ਵੀ ਦੌੜਦਾ ਹੋਇਆ ਇਸ ਦੇ ਪਿੱਛੇ ਆਏ। ਐਨੇ 'ਚ ਸੱਚੀ ਇੱਕ ਬੱਚਾ ਹੋਰ ਸਾਹਮਣੇ ਤੋਂ ਭੱਜਦਾ ਹੋਇਆ ਆ ਗਿਆ। ਇਹ ਦੇਖ ਕੇ ਪੰਡਤ ਬਹੁਤ ਹੈਰਾਨ ਹੋਇਆ ਤੇ ਉਸਨੇ ਪੁੱਛਿਆ ਕਿ ਤੈਨੂੰ ਕਿਵੇਂ ਪਤਾ ਲੱਗਿਆ ਕਿ ਇੱਕ ਹੋਰ ਬੱਚਾ ਭੱਜਦਾ ਹੋਇਆ ਆਉਣ ਵਾਲਾ ਏ? ਤਾਂ ਇਸ ਤੇ ਉਸ ਆਦਮੀ ਨੇ ਕਿਹਾ, ਇੱਕ ਬੱਚਾ ਖੇਡਦਾ ਹੋਇਆ ਭੱਜ ਰਿਹਾ ਸੀ ਤੇ ਇਹ ਹੋ ਹੀ ਨਹੀਂ ਸਕਦਾ ਕਿ ਕੋਈ ਬੱਚਾ ਇਕੱਲਾ ਖੇਡ ਰਿਹਾ ਹੋਵੇ। ਜੇ ਇੱਕ ਬੱਚਾ ਭੱਜਦਾ ਹੋਇਆ ਆਇਆ ਏ ਤਾਂ ਦੂਜਾ ਵੀ ਜ਼ਰੂਰ ਆਏਗਾ। ਐਨੇ ਨੂੰ ਉਹ ਘਰ ਪਹੁੰਚ ਗਏ। ਘਰ ਪਹੁੰਚਦੇ ਹੀ ਉਸਨੇ ਦੇਖਿਆ ਕਿ ਦਰਖਤਾਂ ਦੇ ਉੱਪਰੋਂ ਕੁਝ ਪੰਛੀ ਉੱਡ ਰਹੇ ਨੇ। ਤਾਂ ਉਸਨੇ ਪੰਡਤ ਨੂੰ ਕਿਹਾ ਕਿ ਪੰਡਤ ਜੀ, ਤੁਸੀਂ ਗੱਡੀ ਤੋਂ ਥੱਲੇ ਨਾ ਉਤਰਿਓ, ਸ਼ਾਇਦ ਕੁਝ ਬੱਚੇ ਅੰਬ ਦੇ ਰੁੱਖ ਤੇ ਚੜ੍ਹ ਕੇ ਅੰਬ ਤੋੜ ਰਹੇ ਨੇ। ਜੇ ਤੁਸੀਂ ਥੱਲੇ ਉਤਰੇ ਤਾਂ ਉਹ ਡਰ ਕੇ ਭੱਜਣ ਦੀ ਕੋਸ਼ਿਸ਼ ਕਰਨਗੇ, ਜਿਸ ਨਾਲ ਉਹਨਾਂ ਨੂੰ ਸੱਟ ਲੱਗ ਸਕਦੀ ਹੈ। ਇੱਕ ਵਾਰ ਉਹਨਾਂ ਨੂੰ ਅੰਬ ਤੋੜ ਲੈਣ ਦਿਓ, ਫਿਰ ਗੱਡੀ 'ਚੋਂ ਉਤਰਨਾ। ਫਿਰ ਜਦੋਂ ਪੰਡਤ ਗੱਡੀ ਤੋਂ ਉਤਰਿਆ ਤਾਂ ਉਸਨੇ ਕਿਹਾ, ਭਾਈ, ਤੇਰੇ ਘਰ 'ਚ ਕੋਈ ਵਾਸਤੂ ਦੋਸ਼ ਹੋ ਹੀ ਨਹੀਂ ਸਕਦਾ। ਜੋ ਇਨਸਾਨ ਆਪਣੇ ਤੋਂ ਪਹਿਲਾਂ ਦੂਜਿਆਂ ਦੀ ਭਲਾਈ ਦੇ ਬਾਰੇ 'ਚ ਸੋਚਦਾ ਏ, ਉਸ ਨੂੰ ਤਾਂ ਈਸ਼ਵਰ ਬਹੁਤ ਖੁਸ਼ ਰੱਖਦਾ ਏ। ਐਨੇ ਸੁਲਝੇ ਹੋਏ ਇਨਸਾਨ ਨਾਲ ਵਾਸਤੂ ਦੋਸ਼ ਤਾਂ ਕੀ, ਕੋਈ ਵੀ ਦੋਸ਼ ਨਹੀਂ ਹੋ ਸਕਦਾ। ਉਮੀਦ ਕਰਦੇ ਹਾਂ ਵੀਡੀਓ ਪਸੰਦ ਆਈ ਹੋਵੇਗੀ। ਧੰਨਵਾਦ।